amritsar ਦੇ ਵਿੱਚ ਉਸ ਵੇਲੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਦੋਂ ਡੌਗ ਲਵਰ ਦੇ ਨਾਲ ਲੁੱਟ ਖੋਹ ਹੋਈ ਹੈ। ਲੁਟੇਰਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਜ਼ਖਮੀ ਰੇਖਾ ਡੌਗ ਲਵਰ ਨੇ ਇਲਜ਼ਾਮ ਲਗਾਏ ਨੇ ਕਿ ਜਦੋਂ ਉਹ ਡੌਗ ਦੇ ਵਾਸਤੇ ਫੀਡ ਲੈਣ ਜਾ ਰਹੀ ਸੀ ਤਾਂ ਅਚਾਨਕ ਆਏ ਮੁੰਡਿਆਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਨਾਲ ਉਸ ਦੀ ਲੁੱਟ ਖੋਹ ਵੀ ਕੀਤੀ ਹੈ। ਇਸ ਦੌਰਾਨ ਰੇਖਾ ਕਾਫੀ ਗੰਭੀਰ ਜ਼ਖਮੀ ਹੋਈ, ਜਿਸ ਦੇ ਸਿਰ ਦੇ ਉੱਤੇ ਵੀ ਸੱਟਾਂ ਲੱਗੀਆਂ ਤੇ ਨੱਕ ਦੀ ਹੱਡੀ ਤੱਕ ਵੀ ਤੋੜ ਦਿੱਤੀ ਗਈ। ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰੇਖਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਜੇਕਰ ਸਾਡੇ ਵਰਗੇ ਲੋਕਾਂ ਦੇ ਨਾਲ ਅਜਿਹਾ ਕੁਝ ਹੋ ਰਿਹਾ ਹੈ ਤਾਂ ਇੱਥੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਆਓ ਸੁਣਦੇ ਹਾਂ।
ਮੇਰਾ ਨਾਮ ਰੇਖਾ ਹੈ, ਮੈਂ ਸਦਰ ਬਾਜ਼ਾਰ ਕੈਂਟ ਦੀ ਰਹਿਣ ਵਾਲੀ ਹਾਂ। ਰਾਤੀ ਮੈਂ 9:30 ਵਜੇ ਡੌਗਸ ਦੀ ਫੀਡ ਲੈਣ ਜਾ ਰਹੀ ਸੀ 3 ਨੰਬਰ ਗਲੀ 'ਚ, ਅਤੇ ਪਤਾ ਨਹੀਂ ਮੁੰਡੇ ਆਏ ਅਤੇ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ। ਦੋ ਮੁੰਡੇ ਅਤੇ ਇੱਕ ਕੁੜੀ ਸੀ ਭੂਮੀ, ਅਤੇ ਭਰਾ ਉਹਦਾ ਮੁਰਲੀ ਅਤੇ ਇੱਕ ਸੋਮ ਸੀ। ਅਤੇ ਉਹ ਆਏ ਅਤੇ ਉਹਨਾਂ ਨੇ ਮੇਰੇ 'ਤੇ ਮੂੰਹ 'ਤੇ ਦਾਤਰ ਮਾਰਨੇ ਚਾਲੂ ਕਰਤੇ ਅਤੇ ਮੇਰੇ ਪਿੱਛੇ ਵੀ ਮਾਰੇ ਉਹਨਾਂ ਨੇ 5 ਦਾਤਰ ਅਤੇ 10 ਮੂੰਹ 'ਤੇ ਮਾਰੇ, ਅਤੇ ਮੈਂ ਉਸ ਵੇਲੇ ਲਹੂ ਲੁਹਾਨ ਹੋ ਕੇ ਉਹਨਾਂ ਦੀ ਗਲੀ 'ਚ ਡਿੱਗ ਗਈ। ਪਤਾ ਨਹੀਂ ਉਹ ਕੁਲਚੇ ਵਾਲੇ ਨੇ ਦੇਖਿਆ ਅਤੇ ਉਹਨੇ ਮੈਨੂੰ ਮੇਰੇ ਥਾਣੇ 'ਚ ਕੰਟੋਨਮੈਂਟ ਲੈ ਕੇ ਗਿਆ। ਕਹਿੰਦਾ ਭੈਣ ਤੁਸੀਂ ਡੋਗੀ ਵਾਲੇ ਨੇ? ਮੈਂ ਕਿਹਾ ਹਾਂਜੀ। ਕਹਿੰਦਾ ਭੈਣ ਜੀ ਟੈਨਸ਼ਨ ਨਾ ਲੈ, ਇਹ ਗਲੀ ਦੇ ਬੰਦੇ ਹੈਗੇ ਆ, 10 ਮਿੰਟ ਅੱਗੇ ਰਸਤੇ 'ਚ ਜਾਊਂਗੇ ਉਹ ਬੰਦੇ ਦੇ ਰਸਤੇ ਗਲੀ ਦੇ ਆ। ਕਹਿੰਦੇ ਅੱਛਾ ਅੱਛਾ। ਕਹਿੰਦੇ ਬੇਟਾ ਤੂੰ ਜਾ, ਤੇਰੇ ਸੱਟ ਬੜੀ ਜ਼ਿਆਦਾ ਲੱਗੀ ਹੋਈ ਹੈ। ਅਤੇ ਫਿਰ ਰਾਤੀ ਮੈਂ ਡੋਕਟ ਵਗੈਰਾ ਕਟਾਇਆ ਪੂਰੀ ਇਹਨਾਂ ਦੇ। ਫਿਰ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਨੂੰ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੀ ਧੀ ਨਾਲ ਵੀ ਹੋ ਸਕਦਾ।
ਕੀ ਰੰਜਿਸ਼, ਕੀ ਕੋਈ ਜਾਣ ਪਛਾਣ ਸੀ ਉਹਨਾਂ ਦੀ?
ਨਹੀਂ ਭਾਅ ਜੀ, ਰੰਜਿਸ਼ ਕੋਈ ਨਹੀਂ ਹੈਗੀ ਮੇਰੀ। ਰੰਜਿਸ਼ ਹੁੰਦੀ ਤਾਂ ਮੈਂ ਕਹਿਣਾ ਸੀ।
ਤੁਸੀਂ ਕਿੱਥੇ ਜਾਂਦੇ ਸੀ ਘਰੋਂ?
ਹਾਂਜੀ।
ਕਿੱਥੇ ਗਏ ਘਰੋਂ?
ਕਿੱਦਾਂ ਮਤਲਬ? ਮੈਂ ਡੋਗ ਫੀਡ ਲੈਣ ਗਈ ਸੀ ਆਪਣੀ।
ਅੱਛਾ।
ਮੈਂ ਹਰ ਵਾਰੀ ਜਾਂਦੀ ਦਾ ਟਰੀਟਮੈਂਟ ਕਰਨ ਜਾਂਦੀ ਜਾਂ ਕੁਛ, ਬਟ ਕੱਲ੍ਹ ਮੰਗਲਵਾਰ ਸੀ, ਬਟ ਮੈਨੂੰ ਕਿਤੋਂ ਚਿਕਨ ਨਹੀਂ ਮਿਲਿਆ ਅਤੇ ਉਹ ਮੈਂ ਗਲੀ ਦੇ ਵਿੱਚ ਚਲ ਗਈ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਭਾਅ ਜੀ ਆਹ ਸਿਰ 'ਤੇ 30 ਟਾਂਕੇ ਲੱਗੇ ਆ, ਨੱਕ ਦੀ ਹੱਡੀ ਫ੍ਰੈਕਚਰ ਆ, ਮੇਰੇ ਹੱਥ 'ਤੇ ਦੇਖ ਸਕਦੇ ਹੋ ਦਾਤਰ ਮਾਰਿਆ ਆ, ਮੋਢੇ 'ਤੇ ਬਾਂਹ ਲਾਹੁਣ ਲੱਗਾ ਸੀ, ਦੇਖ ਸਕਦੇ ਹੋ, ਆਹ ਵੇਖੋ।
ਹਾਂ, ਬੋਲੀਏ ਬੋਲੀਏ ਬੋਲੀਏ।
ਇਹ ਵਾਕਿਆ ਹੈਗਾ ਵਾ।
ਤੇ ਸਮਾਨ ਕੀ ਕੀ ਖੋਇਆ ਤੁਹਾਡੇ ਕੋਲ?
ਮੇਰੇ ਕੋਲ ਐਕਟਿਵਾ ਖੋਹੀ, ਨਾਲ ਚੈਨੀ ਖੋਹੀ ਅਤੇ ਨਾਲ ਮੋਬਾਈਲ ਮੇਰਾ ਬਚ ਗਿਆ ਸੀ ਅਤੇ 50,000 ਰੁਪਇਆ ਐਕਟਿਵਾ 'ਚੋਂ ਕੈਸ਼ ਲੈ ਕੇ ਨਿਕਲ ਗਿਆ।
ਪੈਸੇ?
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਅਜੇ ਤਾਂ ਕੋਈ ਕਾਰਵਾਈ ਨਹੀਂ, ਜਿੰਨੀ ਤੱਕ FIR ਦਰਜ ਨਹੀਂ ਹੋਏਗੀ, ਪਰਚਾ ਨਹੀਂ ਹੋਏਗਾ, ਉਨੀ ਤੱਕ ਮੈਂ ਪੁਲਿਸ ਦੀ ਕਾਰਵਾਈ ਕੋਈ ਨਹੀਂ ਮੰਨਾਂਗੀ।
ਤੁਸੀਂ ਕਿੱਥੋਂ ਲਿਆਂਦਾ 50,000 ਰੁਪਇਆ?
ਹਾਂਜੀ।
50,000 ਰੁਪਇਆ ਕਿੱਥੋਂ ਲੈ ਗਏ ਰਾਤ?
ਮੈਂ ATM 'ਚੋਂ ਕਢਾ ਕੇ ਲਿਆਈ।
ਹੂੰ।
ਇਹ ਫਿਰ ਤੁਹਾਡੇ ਕਿੱਥੇ ਲੱਗੇ, ਕਿੱਦਾਂ ਤੁਹਾਨੂੰ ਇਹ ਪਤਾ ਲੱਗਾ, ਕੀ ਗੱਲ ਹੋਈ ਸਾਰੀ ਇਹ?
ਸਰ, ਵਾਕਿਆ ਇਹੀ, ਇੱਕਦਮ ਹੀ ਆਏ, ਮੇਰੇ 'ਤੇ ਹਮਲਾ ਕਰਤਾ। ਮੈਨੂੰ ਪਤਾ ਹੀ ਨਹੀਂ, ਮੈਂ ਇੱਕਦਮ ਹਮਲਾ ਹੋਇਆ ਮੇਰੇ 'ਤੇ।
ਕੀ ਮੰਗ ਕਰਦੇ ਹੋ?
ਮੰਗ ਇਹੀ, ਮੈਂ ਇਨਸਾਫ ਦੀ ਮੰਗ ਕਰਨਾ ਚਾਹਾਂਗੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਮੇਰਾ ਹੋਰ ਕੋਈ ਮੰਗ ਨਹੀਂ ਹੈਗੀ। ਕੱਲ੍ਹ ਨੂੰ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੀ ਹੋਰ ਦੀ ਧੀ ਨਾਲ ਨਾ ਹੋਵੇ। ਸਤਿ ਸ਼੍ਰੀ ਅਕਾਲ ਜੀ।
CCTV ਆਈ ਫੁਟੇਜ ਕੋਈ?
ਨਹੀਂ, ਫੁਟੇਜ ਕਢਾਉਣ ਗਏ ਸੀ, CCTV ਕੋਈ ਨਹੀਂ ਨਿਕਲੀ, ਕਹਿੰਦੇ ਕੈਮਰੇ ਬੰਦ ਆ। ਸਰ ਸਤਨਾਮ ਸਰ ਆਪ ਗਏ, SI Satnam sir ਗਏ ਸੀ, ਕਹਿੰਦੇ ਮੈਨੂੰ ਕੋਈ ਕੈਮਰਾ ਨਹੀਂ ਮਿਲਿਆ। ਬਟ ਮੈਂ ਉਹਨਾਂ ਨੂੰ ਮੌਕੇ 'ਤੇ ਸਾਰੀ ਵਾਰਦਾਤ ਵਿਖਾਈ, ਬਲੀਡਿੰਗ ਵਿਖਾਈ, ਮੈਂ ਕਿੱਦਾਂ ਭੱਜੀ, ਮੈਂ ਮੌਕੇ ਦਾ ਸਾਰਾ ਵਾਕਿਆ ਦੱਸਤਾ ਉਹਨਾਂ ਨੂੰ। ਬਾਕੀ ਉਹਨਾਂ ਨੂੰ ਕਢਾਉਣਾ ਚਾਹੀਦਾ ਹੈ।
ਕੀ ਲੱਗਦਾ ਪੁਲਿਸ ਕਾਰਵਾਈ ਨਹੀਂ ਕਰਨ ਦੀ?
ਮੈਂ ਹਾਂਜੀ, ਪੁਲਿਸ ਕਾਰਵਾਈ ਨਹੀਂ ਕਰਨ ਦੀ।
ਹੂੰ।
ਜੇ ਕਰਦੀ ਹੁੰਦੀ ਤਾਂ ਹੁਣ ਨੂੰ ਅੱਜ ਨੂੰ ਦੂਜਾ ਦਿਨ ਹੋ ਗਿਆ, 9:30 ਦੁਬਾਰਾ ਵਜੇ ਲੱਗੇ ਆ ਤੇ ਹੁਣ ਨੂੰ ਕਾਰਵਾਈ ਨਾ ਹੁੰਦੀ।
ਹੂੰ। ਕੀ ਲੱਗਦਾ ਹੋਰ ਕਦੇ ਸੱਟਾਂ ਸੁੱਟਾਂ ਲੱਗੀਆਂ ਨੇ ਕਿਸੇ ਦੀਆਂ ਤੇ ਝੱਟ ਪਰਚਾ ਕਰ ਦੇਣਾ ਸੀ ਪੁਲਿਸ ਨੇ?
ਹਾਂਜੀ, ਅੱਜ ਕਿਸੇ ਹੋਰ ਦੇ ਬੰਦੇ ਦੇ ਲੱਗੀ ਹੁੰਦੀ, ਕਿ ਚੰਗੇ ਬੰਦੇ ਦਾ ਸਿਫਾਰਸ਼ ਹੁੰਦੀ, ਤੇ ਇਹਨਾਂ ਨੇ ਮਿੰਟ 'ਚ ਪਰਚਾ ਕੱਟ ਕੇ ਦੇ ਵੀ ਦੇਣਾ ਸੀ।
ਉੱਥੇ ਜਦੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਸਾਡੇ ਕੋਲ ਇੱਕ ਕੰਪਲੇਂਟ ਆਪਣੇ ਰੇਖਾ ਹੈ ਲੜਕੀ ਕੰਟੋਨਮੈਂਟ ਤੋਂ, ਉਹਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਵੀ ਅਭੀਜੀਤ ਲੜਕਾ ਹੈ ਅਤੇ ਉਹਦੇ ਨਾਲ ਇੱਕ ਲੜਕਾ ਹੋਰ ਸੀ, ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਜਿਹਦੇ ਵਿੱਚ ਉਹਦੇ ਇੰਜਰੀਜ਼ ਆਈਆਂ ਨੇ। ਅਸੀਂ ਉਹਦੀ ਸਟੇਟਮੈਂਟ ਲੈ ਕੇ ਐਜ਼ ਪਰ ਸਟੇਟਮੈਂਟ ਜੋ ਵੀ ਕਾਰਵਾਈ ਹੈ ਉਹਨੂੰ ਅਮਲ 'ਚ ਲਿਆਵਾਂਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰਾਂਗੇ।
ਸਰ, ਇਸ ਸੰਬੰਧੀ ਕੋਈ CCTV ਵੀ ਸਾਹਮਣੇ ਆਈ ਹੈ ਅਜੇ ਤੱਕ ਨਹੀਂ ਅਜੇ?
ਦੇਖੋ, ਫਿਲਹਾਲ ਤਾਂ ਸਾਡੇ ਕੋਲ ਹਾਲੇ ਆ ਕੇ ਉਹਨਾਂ ਨੇ ਸ਼ਿਕਾਇਤ ਹੀ ਕੀਤੀ ਹੈ ਅਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਗੱਲ ਹੋਈ ਕਿਉਂ ਆ ਅਤੇ ਕਿੱਥੇ ਹੋਈ ਹੈ ਅਤੇ ਉਹਦੀ CCTV footage ਜਾਂ ਕੋਈ ਸਾਡੇ ਕੋਲ ਕੋਈ ਹੋਰ ਐਵੀਡੈਂਸ ਆਏਗੀ ਤਾਂ ਉਹਨੂੰ ਅਸੀਂ ਦੇਖਾਂਗੇ।
ਕੋਈ ਲੁੱਟ ਖੋਹ ਦਾ ਮਾਮਲਾ ਵੀ ਸਾਹਮਣੇ ਆਇਆ ਕੋਈ ਲੱਗਦਾ?
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
ਖੈਰ, ਪੁਲਿਸ ਨੂੰ ਕਿਤੇ ਨਾ ਕਿਤੇ ਇਹ ਮਾਮਲਾ ਥੋੜਾ ਸ਼ੱਕੀ ਜ਼ਰੂਰ ਜਾਪ ਰਿਹਾ, ਜਿਹਦੇ ਚੱਲਦੇ ਉਹਨਾਂ ਕਿਹਾ ਕਿ ਇਨਵੈਸਟੀਗੇਸ਼ਨ ਕੀਤੀ ਜਾਵੇਗੀ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਇਹ ਸਾਰਾ ਮਾਮਲਾ ਹੋਇਆ ਕਿਵੇਂ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।